ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਵੜਿੰਗ, ਵੜਿੰਗ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ ਤੇ ਮੁਕਤਸਰ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸਰਾਏ ਨਾਗਾ ਇਹਦੇ ਨੇੜੇ ਆ ਦੋਸਤੋ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਤਿੰਨ ਨਗ ਤੁਹਾਨੂੰ ਦਿਖਾ ਰਿਹਾ, ਜਿਹਦੇ ਚ ਇੱਕ ਇਹ ਮੱਝ ਜਿਹੜੀ ਸੂਣ ਦੇ ਵਿੱਚ ਅਜੇ ਕੁਛ ਦਿਨ ਲੈਂਦੀ ਹੈ। ਜੈਡ ਬਲੈਕ ਹੀ ਰਹਿੰਦੀ ਹੈ ਦੋਸਤੋ, ਪੂਛ ਵੀ ਸਾਰੀ ਕਾਲੀ ਦਿਸ ਰਹੀ ਹੈ ਤੇ ਮੱਥਾ ਵੀ ਸਾਰਾ ਬਲੈਕ ਹੈ। ਇਹਦੇ ਨਾਲ ਇੱਕ ਗੱਭਣ ਗਾਂ, ਇੱਕ ਗਾਂ ਹੋਰ ਵੱਡੇ ਕੱਦ ਕਾਠ ਦੀ ਹੈ। ਸੋ ਨਗ ਤਿੰਨ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਹਾਨੂੰ ਜਿਹੜਾ ਪਸ਼ੂ ਜਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਉਹ ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਸ਼ੁਰੂਆਤ ਮੱਝ ਤੋਂ ਹੀ ਕਰਦੇ ਹਾਂ, ਫਿਰ ਤੁਹਾਨੂੰ ਗਾਵਾਂ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਬਾਈ।
ਨਾਮ ਗੋਪੀ।
ਗੋਪੀ ਬਾਈ, ਅੱਜ ਤਿੰਨ ਨਗ ਆਪਣੇ ਕੋਲ।
ਹਾਂਜੀ ਬਾਈ।
ਮੱਝਾਂ ਤੇ ਗਾਵਾਂ ਦੋਨੇ ਤਰ੍ਹਾਂ ਦੇ ਪਸ਼ੂ ਆਉਂਦੇ ਆ?
ਹਾਂਜੀ ਹਾਂਜੀ ਬਾਈ।
ਕਿੰਨਵਾਂ ਸੂਆ ਮੱਝ ਨੇ?
ਇਹ ਦੂਜਾ ਸੂਆ ਸੂਣਾ ਬਾਈ ਜੀ ਨੇ।
ਕਿੰਨੇ ਦਿਨ ਹਜੇ ਲਊਗੀ?
ਇਹ ਹਫਤਾ ਬਾਕੀ ਹੈ ਜੀ ਇਹਦਾ ਜੀ।
ਇੱਕ ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਕੀ ਡਿਮਾਂਡ ਰੱਖਦੇ ਹੋ ਇਹਦੀ ਬਾਈ?
ਇਹਦੀ 1,65,000 ਹੈ ਜੀ।
1,65,000।
ਹਾਂਜੀ ਹਾਂਜੀ।
ਦੁੱਧ ਬਾਈ ਮਾਲਕਾਂ ਨੇ ਕਿੰਨਾ?
ਦੁੱਧ ਮਾਲਕ ਨੇ ਪਹਿਲਾਂ ਨਾ 14 ਕਿਲੋ ਚੋਇਆ ਜੀ, ਐਤਕੀਂ ਵੇਖੋ 16 17 ਵੀ ਦੇ ਸਕਦੀ, ਚੰਗੀ ਬਣੀ ਹੈ, ਚੰਗੀ ਹੈ ਜੀ, ਹਫਤਾ ਰਹਿ ਗਈ, ਵੇਖ ਲਓ ਜੀ, ਚੰਗੀ ਹੈ ਜੀ।
ਠੀਕ। ਖੋਲ੍ਹੀਂ ਇਹਨੂੰ। ਦੋਸਤੋ, 1,65,000 ਰੇਟ, ਸੂਆ ਦੂਜਾ, ਹਜੇ ਹਫਤਾ ਲੈਂਦੀ ਹੈ ਸੂਣ ਚ। ਸਿੰਗ ਬਿਲਕੁਲ ਕੁੰਡਿਆਂ ਦੀ ਹੈ, ਲੰਬਾਈ ਚੰਗੀ ਹੈ, ਉੱਤੋਂ ਢਾਂਚਾ ਪੂਰਾ ਚੌੜਾ ਤੁਹਾਨੂੰ ਨਜ਼ਰ ਆਊਗਾ। ਸੋ ਹਵਾਨਾ ਤੁਸੀਂ ਇਹਦਾ ਫੇਰ ਦੇਖ ਸਕਦੇ ਹੋ। ਇਹਦਾ ਰੇਟ ਬਾਈ ਨੇ ਰੱਖਿਆ 1,65,000। ਘੁਮਾ ਲਈਂ ਬਾਈ। ਬਿਲਕੁਲ ਕੁੰਡਾ ਸਿੰਗ, ਢਾਂਚਾ ਤੁਸੀਂ ਫੇਰ ਇਹਦਾ ਦੇਖੋ। ਹਜੇ ਥਣਾਂ 'ਚ ਕੋਈ ਪਸਮਾ ਨਹੀਂਗਾ, ਕਿਉਂਕਿ ਬਾਈ ਇੱਕ ਗੇੜਾ ਹੋਰ ਕਢਾਵਾਂਗੇ ਤਾਂ ਆਪਾਂ।
ਹਾਂਜੀ।
ਹਜੇ ਦਿਨ ਇਹਨੇ ਲੈਣੇ ਆ, ਤਾਂ ਹਜੇ ਕਿਤੋਂ ਵੀ ਥਣਾਂ 'ਚ ਨਹੀਂ ਕੋਈ ਵੀ ਪਸਮਾ ਪਾਇਆ। ਹਵਾਨਾ ਜੋਸ਼ ਵਾਲਾ ਹੈ, ਫਿਕਸ ਜਿਹਾ ਰੱਖੂਗੀ। ਦੇਖੋ ਫੇਰ ਇਹਦਾ ਢਾਂਚਾ। ਲਿਆ ਬਾਈ ਵਾਪਸ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ, ਰੇਟ ਇਹਦਾ ਜਿਹੜਾ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਤਾ ਹੈ, ਇਸ ਤੋਂ ਬਾਅਦ 'ਚ ਤੁਸੀਂ ਆ ਕੇ ਦੇਖ ਲਓ। ਦੁੱਧ ਤੁਹਾਡੀ ਸੇਵਾ ਦਾ, ਪਰ ਖੁੱਲ੍ਹੀ ਡੁੱਲ੍ਹੀ ਮੱਝ ਹੈ। ਤੁਸੀਂ ਉੱਤੋਂ ਚੌੜਾਈ ਇਹਦੀ ਫੇਰ ਨੋਟ ਕਰ ਸਕਦੇ ਹੋ, ਚੰਗੀ ਦਿਸਦੀ ਹੈ। ਜੈਡ ਬਲੈਕ ਹੈ, ਬਾਕੀ ਮੁਕਤਸਰ ਜ਼ਿਲ੍ਹੇ ਦੀ ਮੱਝ ਹੈ ਤੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਮੁਕਤਸਰ ਦੀ ਮੱਝ ਦੁੱਧ ਵਾਲੀ ਨਿਕਲਦੀ ਹੈ। ਬਾਈ ਪੂਛ ਫੜੀਂ ਮਾੜੀ ਜਿਹੀ ਦੀ, ਮਾੜਾ ਜਿਹਾ ਹੱਕ ਦੇ ਇਧਰੋਂ ਬਾਈ। ਸੋ ਹੁਣ ਹਵਾਨਾ ਦੇਖੋ, ਦੋ ਬਟਨ ਵੀ ਹਵਾਨੇ ਤੇ ਹੈ, ਥਣ ਸੋਹਣੇ ਹੈ। ਛੱਡ ਦੇ ਬਾਈ। ਸੋ ਇਹ ਪਹਿਲੇ ਨੰਬਰ ਤੇ ਮੱਝ, ਇਹਦੇ ਨਾਲ ਇੱਕ ਗਾਂ। ਬਾਈ ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ, ਆਪਾਂ ਪਿੰਡੋਂ ਲਈ ਹੈ ਜੀ।
ਠੀਕ ਹੈ।
ਇਹਦਾ ਪਹਿਲਾਂ ਦਾ ਰਿਕਾਰਡ ਦੁੱਧ 25 ਕਿਲੋ ਦਾ ਸੀ।
ਕਿੰਨੇ ਕੁ ਦਿਨ ਲਊ ਸੂਣ ਚ ਜੀ?
ਇਹ 5-7 ਦਿਨ ਬਾਕੀ ਹੈ ਜੀ।
ਇਹਦਾ ਰੇਟ ਕੀ ਰੱਖਦੇ ਹੋ?
ਇਹਦਾ 1.10 ਹੈ।
ਖੋਲ੍ਹੀਂ। 1,10,000 ਰੇਟ ਦੋਸਤੋ, 5 ਤੋਂ 7 ਦਿਨ ਹਜੇ ਲਊਗੀ ਸੂਣ ਚ।
ਸੂਆ ਦੂਜਾ ਹੈ, ਪਿੰਡੋਂ ਹੀ ਬਾਈ ਕਹਿੰਦਾ ਵੜਿੰਗ ਦੇ ਵਿੱਚੋਂ ਹੀ ਇਹ ਖਰੀਦੀ ਹੈ ਤੇ 25 ਕਿਲੋ ਇਹਨੇ ਪਹਿਲਣ ਨੇ ਦੁੱਧ ਪਾਇਆ ਹੈ। ਹਵਾਨਾ ਚੰਗਾ ਇਹਦਾ ਵੀ, ਹਜੇ ਦਿਨ ਲੈਂਦੀ ਹੈ ਸੂਣ ਚ। 1,10,000 ਰੇਟ ਹੈ। ਬਾਕੀ ਜੋ ਬਣਾਵਟ ਹੈ ਢਾਂਚੇ ਦੀ, ਉਹ ਤੁਸੀਂ ਇਹਦੀ ਵੀਡੀਓ 'ਚ ਦੇਖ ਲਓ। ਮੋੜ ਲਾ ਬਾਈ। ਸੋ ਇਹਦਾ ਦੂਜਾ ਸੂਆ ਹੈ। ਇਸ ਸਾਈਡ ਤੋਂ ਵੀ ਹਵਾਨਾ ਤੁਹਾਨੂੰ ਇਹਦਾ ਦਿਖਾ ਦਿੰਦਾ। ਥਣ ਇਹਦੇ ਹੱਥੀਂ ਚੁਆਈ ਵਾਲੇ ਆ।
ਠੰਡੀ ਸੀਲ ਬਹੁਤ ਆ ਜੀ, ਕੋਈ ਚੱਕਰ ਨਹੀਂ ਨਾ ਹੋਈ।
ਠੀਕ ਠੀਕ ਹੈ, ਓਕੇ। ਬਾਈ, ਜਿਹੜੀ ਇਹ ਗਾਂ
ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨਾ ਚਿਰ ਲਊ ਹਜੇ?
ਇਹਦੇ ਹਜੇ 15 ਦਿਨ ਬਾਕੀ ਹੈ ਜੀ।
ਠੀਕ ਹੈ।
ਮਾਲਕਾਂ ਨੇ ਦੱਸਿਆ 32 ਕਿਲੋ ਦੁੱਧ ਚੋਇਆ ਜੀ ਇਹ ਥੱਲੇ ਜੀ।
ਰੇਟ ਇਹਦਾ ਕੀ ਰਹੂਗਾ?
ਇਹਦਾ 1.15 ਜੀ।
ਖੋਲੀਂ ਇਹਨੂੰ। ਦੋਸਤੋ, ਬਹੁਤ ਵੱਡੀ ਗਾਂ, ਲੰਬਾਈ ਫੁੱਲ ਹੈ।
ਵੱਡੀ ਬਹੁਤ ਢਾਂਚੇ ਵਾਲੀ ਗਾਂ ਜੀ।
ਬਾਕੀ ਚਿਹਰੇ ਦੀ ਬਣਾਵਟ ਇਹਦੀ ਤੁਸੀਂ ਦੇਖ ਹੀ ਲੈਣੀ ਵੀਡੀਓ 'ਚੋਂ। ਤੁਰੂਗੀ ਤਾਂ ਹਵਾਨਾ ਤੁਹਾਨੂੰ ਦਿਸ ਜੂ। ਅਜੇ 15 ਦਿਨ ਲੈਂਦੀ ਹੈ ਗਾਂ। ਫੁੱਲ ਵੱਡੇ ਕੱਦ ਕਾਠ ਦੀ ਹੈ। ਦੁੱਧ ਕਿੰਨਾ ਚੋ ਲਓਗੇ ਉਹ ਤੁਹਾਡੀ ਸੇਵਾ, ਤੁਹਾਡੀ ਸਮਝ ਹੈ। ਢਾਂਚਾ ਤੁਹਾਨੂੰ ਵੀਡੀਓ 'ਚ ਦਿਖਾ ਦੇਣਾ। 1,15,000 ਇਹਦਾ ਰੇਟ ਰੱਖਿਆ। ਘੁਮਾਈਂ ਬਈ। ਉਹ ਹਜੇ 15 ਦਿਨਾਂ ਦੀ ਕੱਚੀ ਇਹ ਗਾਂ ਵਿਕਰੀ ਵਾਲੀ ਹੈ ਬਾਈ ਕੋਲ। ਸੋ ਟੋਟਲ ਅੱਜ ਦੀ ਵੀਡੀਓ ਦੇ ਨਗ ਤਿੰਨ ਸੀਗੇ, ਤਿੰਨੇ ਹੀ ਦਿਖਾਤੇ ਆ ਤੁਹਾਨੂੰ। ਰੇਟ ਵੀਡੀਓ ਦੇ ਵਿੱਚ ਹੀ ਹੈ, ਇਹ ਰੇਟ ਫਿਕਸ ਨਹੀਂ ਹੁੰਦੇ। ਜਿਹੜਾ ਭਰਾ ਆਊਗਾ, ਗੱਲਬਾਤ ਕਰਦਾ, ਉਹਦਾ ਮਾਣ ਤਾਣ ਵਿੱਚੋਂ ਕੀਤਾ ਜਾਂਦਾ ਹੈ ਜੋ ਡਿਮਾਂਡ ਰੱਖੀ ਹੁੰਦੀ ਹੈ, ਕਿਉਂਕਿ ਵਪਾਰ ਦਾ ਕੰਮ ਹੈ ਤੇ ਇਹਦੇ 'ਚ ਹੀ ਰੋਜੀ ਰੋਟੀ ਹੈ। ਰੇਟ ਉਸ ਹਿਸਾਬ ਤੇ ਰੱਖੇ ਜਾਂਦੇ 2 ਰੁਪਏ ਬੰਨ। ਬਾਕੀ ਤੁਸੀਂ ਆਪਦੀ ਪਸੰਦ ਦਾ ਪਸ਼ੂ ਜ਼ਰੂਰ ਆ ਕੇ ਦੇਖਿਓ। ਜਿਹੜਾ ਵੀਰ ਆਨਲਾਈਨ ਪਸ਼ੂ ਮੰਗਾਉਂਦਾ, ਬੇਸ਼ੱਕ ਮੈਂ ਆਪਦੀਆਂ ਵੀਡੀਓ 'ਚ ਕੁਛ ਕੁ ਜ਼ਿਕਰ ਕੀਤਾ ਵੀ ਤੁਸੀਂ ਸਕਿੱਪ ਕਰ ਦਿਆ ਕਰੋ ਵੀਡੀਓ, ਕਿਉਂਕਿ ਮੈਂ ਇਹ ਚਾਹੁੰਦਾ ਵੀ ਜਿਹੜਾ ਵੀਰ ਮੇਰੀ ਵੀਡੀਓ ਤੋਂ ਪਸ਼ੂ ਖਰੀਦੇ, ਉਹ ਕੋਲ ਖੜ੍ਹ ਕੇ ਦੇਖੇ ਤੇ ਤਸੱਲੀ ਕਰਕੇ ਖਰੀਦੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।